ਸਮਰਾਲਾ ਪੁਲਿਸ ਵੱਲੋਂ ਅੱਜ ਸਪੈਸ਼ਲ ਨਾਕੇਬੰਦੀ ਦੌਰਾਨ ਪਟਾਕੇ ਮਾਰਨ ਵਾਲੇ ਬੁਲਟ ਮੋਟਰਸਾਈਕਲਾਂ ਨੂੰ ਕਾਬੂ ਕੀਤਾ ਗਿਆ। ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਵਿੱਚ ਕੀਤੀ ਗਈ ਨਾਕੇਬੰਦੀ ਦੌਰਾਨ ਬੁਲੇਟ ਮੋਟਰਸਾਈਕਲਾਂ ਦੀ ਚੈਕਿੰਗ ਕੀਤੀ ਗਈ। ਇਸ ਦੌਰਾਨ ਸਲੈਂਸਰਾਂ ਦੀ ਚੈਕਿੰਗ ਦੌਰਾਨ ਜੋ ਮੋਟਰਸਾਈਕਲ ਪਟਾਕੇ ਮਾਰਦੇ ਕਾਬੂ ਕੀਤੇ ਗਏ ਅਤੇ ਉਹਨਾਂ ਨੂੰ ਭਾਰੀ ਜੁਰਮਾਨਾ ਲਗਾ ਸਮਰਾਲਾ ਥਾਣਾ ਵਿਖੇ ਭੇਜਿਆ ਗਿਆ। ਡੀਐਸਪੀ ਤਰਲੋਚਨ ਸਿੰਘ ਨੇ ਸਖਤ ਸ਼ਬਦਾਂ ਵਿੱਚ ਬੱਚਿਆਂ ਦੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਅਤੇ ਕਿਹਾ ਕਿ ਅਗਰ ਕੋਈ ਵੀ ਅਣਗਹਿਲੀ ਹੁੰਦੀ ਹੈ ਤਾਂ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਹੋਰ ਉਹਨਾਂ ਦਾ ਕੀ ਕਹਿਣਾ ਹੈ, ਸੁਣੋ।
ਇਹ ਜਿਹੜੀ ਕਾਸੋ ਦੇ ਨਾਲ ਸਪੈਸ਼ਲ ਨਾਕਾਬੰਦੀ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਚੱਲ ਰਹੀ ਹੈ। ਟੂ ਵੀਲਰ, ਖਾਸ ਕਰਕੇ ਜਿਹੜਾ ਬੁਲਟ ਵੀ ਹੈ ਤੇ ਟੂ ਵੀਲਰ ਜਿਹੜੇ ਵਿਦਆਊਟ ਨੰਬਰ ਨੇ, ਉਹਨਾਂ ਤੇ ਜਿਹੜੀ ਬਿਲਕੁਲ ਸਖਤੀ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਸ਼ਹਿਰ ਦੇ ਵਿੱਚ ਜਿੰਨੇ ਵੀ ਟੂ ਵੀਲਰ ਵਿਦਆਊਟ ਨੰਬਰ ਬੰਦ ਕੀਤੇ ਜਾਣਗੇ। ਬੁਲਟ ਤੁਹਾਡੇ ਸਾਹਮਣੇ ਹੀ ਜਿਹੜੇ ਦੋ ਫੜੇ ਆ, ਜੋ ਪਟਾਕੇ ਮਾਰ ਰਿਹਾ, ਉਹ ਬਿਲਕੁਲ ਬੰਦ ਕੀਤਾ ਜਾਊਗਾ। ਇਹਦੇ ਨਾਲ ਮੈਂ ਵੀ ਦੱਸਣਾ ਚਾਹੁੰਦਾ ਉਹਦੇ ਮਾਪੇ ਨੂੰ ਵੀ, ਜਿਹੜਾ ਬੁਲਟ ਦੇ ਸਲੈਂਸਰ ਦਾ ਜੁਰਮਾਨਾ ਪੰਜ ਹਜ਼ਾਰ ਹੈ। ਜਿਹੜਾ ਆਪਣੇ ਬੱਚੇ ਨੂੰ ਬਿਨਾਂ ਡਰਾਈਵਿੰਗ ਲਾਇਸੈਂਸ ਮੋਟਰਸਾਈਕਲ ਦਊਗਾ, ਉਹਨੂੰ ਦਸ ਹਜ਼ਾਰ ਰੁਪਏ ਜੁਰਮਾਨਾ ਹੈ। ਬਹੁਤ ਮੋਟਾ ਜੁਰਮਾਨਾ ਹੈ। ਮਾਂ-ਬਾਪ ਨੂੰ ਜਿਹਦੇ ਕੋਲ ਬੱਚੇ ਕੋਲ ਡਰਾਈਵਿੰਗ ਡਰਾਈਵਿੰਗ ਲਾਇਸੈਂਸ ਨਹੀਂ ਹੈ, ਉਹਨੂੰ ਟੂ ਵੀਲਰ ਨਹੀਂ ਦੇਣਾ ਚਾਹੀਦਾ। ਆਪਣੇ ਟੂ ਵੀਲਰਾਂ ਤੇ ਨੰਬਰ ਪ੍ਰੋਪਰ ਲਾ ਕੇ ਹੀ ਬਾਹਰ ਨਿਕਲਣਾ ਚਾਹੀਦਾ ਹੈ।
ਸਰ, ਜਿਹੜੇ ਮਕੈਨਿਕ ਹੈ ਇਹਨਾਂ ਦੇ ਵਿੱਚ ਪਟਾਕੇ ਵਾਲਾ ਇਹ ਸਲਾਂਸਰ ਚੇਂਜ ਕਰਦੇ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਹੋ ਮਕੈਨਿਕ?
ਬਿਲਕੁਲ ਬਿਲਕੁਲ ਹੋਊਗੀ ਜੀ, ਕਿਉਂਕਿ ਹੁਣ ਵੀ ਅਸੀਂ ਜਿਹੜੇ ਸਲੈਂਸਰਾਂ ਦੇ ਲਵਾ ਕੇ ਆਪਣੇ ਕੋਲ ਰੱਖ ਰਹੇ ਹਾਂ, ਆ ਮਕੈਨਿਕ ਤੁਹਾਡੇ ਸਾਹਮਣੇ ਲਾ ਹੀ ਰਹੇ ਆ। ਜਿਨ੍ਹਾਂ ਨੇ ਇਹ ਪਟਾਕੇ ਵਾਲਾ ਸਲੈਂਸਰ ਲਾਇਆ ਆ, ਉਸ ਮਕੈਨਿਕ ਦੇ ਖਿਲਾਫ ਵੀ ਬਿਲਕੁਲ ਕਾਰਵਾਈ ਕਰਾਂਗੇ।
ਸਰ, ਜਿਵੇਂ ਦੇਖਿਆ ਜਾ ਸਕਦਾ ਵੀ ਸਖਤੀ ਹੋਣ ਦੇ ਬਾਵਜੂਦ ਵੀ ਫਿਰ ਮੋਟਰਸਾਈਕਲ ਬਾਰ-ਬਾਰ ਫੜੇ ਜਾ ਰਹੇ ਨੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਸਖਤੀ ਨਾਲ?
ਨਹੀਂ ਨਹੀਂ, ਅਸੀਂ ਸਪੈਸ਼ਲ ਡਰਾਈਵ ਚਲਾਈ ਆ। ਤੁਸੀਂ ਇਸ ਚੀਜ਼ ਦਾ ਅਸਰ ਦੇਖੋਗੇ ਦੋ ਤਿੰਨ ਦਿਨ ਦੇ ਵਿੱਚ ਹੀ ਸ਼ਹਿਰ ਦੇ ਵਿੱਚ ਬਿਲਕੁਲ ਹੀ ਨਾ ਮਾਤਰ ਹੀ ਕੋਈ ਰਹਿ ਜੇ ਰਹਿ ਜੇ, ਅਦਰਵਾਈਜ਼ ਅਸੀਂ ਸਾਰੀਆਂ ਰੋਡਾਂ ਕਵਰ ਕਰਕੇ ਸ਼ਿਫਟ ਨਾਕੇ ਰਾਹੀਂ ਹਰ ਬੰਦਾ ਜਿਹੜਾ ਹੈਗਾ ਸ਼ਰਾਰਤੀ, ਉਹਨੂੰ ਨੱਥ ਪਾਵਾਂਗੇ।
ਸਮਰਾਲਾ ਪੁਲਿਸ ਵੱਲੋਂ ਅੱਜ ਸਪੈਸ਼ਲ ਨਾਕੇਬੰਦੀ ਦੌਰਾਨ ਪਟਾਕੇ ਮਾਰਨ ਵਾਲੇ ਬੁਲਟ ਮੋਟਰਸਾਈਕਲਾਂ ਨੂੰ ਕਾਬੂ ਕੀਤਾ ਗਿਆ। ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਵਿੱਚ ਕੀਤੀ ਗਈ ਨਾਕੇਬੰਦੀ ਦੌਰਾਨ ਬੁਲੇਟ ਮੋਟਰਸਾਈਕਲਾਂ ਦੀ ਚੈਕਿੰਗ ਕੀਤੀ ਗਈ। ਇਸ ਦੌਰਾਨ ਸਲੈਂਸਰਾਂ ਦੀ ਚੈਕਿੰਗ ਦੌਰਾਨ ਜੋ ਮੋਟਰਸਾਈਕਲ ਪਟਾਕੇ ਮਾਰਦੇ ਕਾਬੂ ਕੀਤੇ ਗਏ ਅਤੇ ਉਹਨਾਂ ਨੂੰ ਭਾਰੀ ਜੁਰਮਾਨਾ ਲਗਾ ਸਮਰਾਲਾ ਥਾਣਾ ਵਿਖੇ ਭੇਜਿਆ ਗਿਆ। ਡੀਐਸਪੀ ਤਰਲੋਚਨ ਸਿੰਘ ਨੇ ਸਖਤ ਸ਼ਬਦਾਂ ਵਿੱਚ ਬੱਚਿਆਂ ਦੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਅਤੇ ਕਿਹਾ ਕਿ ਅਗਰ ਕੋਈ ਵੀ ਅਣਗਹਿਲੀ ਹੁੰਦੀ ਹੈ ਤਾਂ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਹੋਰ ਉਹਨਾਂ ਦਾ ਕੀ ਕਹਿਣਾ ਹੈ, ਸੁਣੋ।
ਇਹ ਜਿਹੜੀ ਕਾਸੋ ਦੇ ਨਾਲ ਸਪੈਸ਼ਲ ਨਾਕਾਬੰਦੀ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਚੱਲ ਰਹੀ ਹੈ। ਟੂ ਵੀਲਰ, ਖਾਸ ਕਰਕੇ ਜਿਹੜਾ ਬੁਲਟ ਵੀ ਹੈ ਤੇ ਟੂ ਵੀਲਰ ਜਿਹੜੇ ਵਿਦਆਊਟ ਨੰਬਰ ਨੇ, ਉਹਨਾਂ ਤੇ ਜਿਹੜੀ ਬਿਲਕੁਲ ਸਖਤੀ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਸ਼ਹਿਰ ਦੇ ਵਿੱਚ ਜਿੰਨੇ ਵੀ ਟੂ ਵੀਲਰ ਵਿਦਆਊਟ ਨੰਬਰ ਬੰਦ ਕੀਤੇ ਜਾਣਗੇ। ਬੁਲਟ ਤੁਹਾਡੇ ਸਾਹਮਣੇ ਹੀ ਜਿਹੜੇ ਦੋ ਫੜੇ ਆ, ਜੋ ਪਟਾਕੇ ਮਾਰ ਰਿਹਾ, ਉਹ ਬਿਲਕੁਲ ਬੰਦ ਕੀਤਾ ਜਾਊਗਾ। ਇਹਦੇ ਨਾਲ ਮੈਂ ਵੀ ਦੱਸਣਾ ਚਾਹੁੰਦਾ ਉਹਦੇ ਮਾਪੇ ਨੂੰ ਵੀ, ਜਿਹੜਾ ਬੁਲਟ ਦੇ ਸਲੈਂਸਰ ਦਾ ਜੁਰਮਾਨਾ ਪੰਜ ਹਜ਼ਾਰ ਹੈ। ਜਿਹੜਾ ਆਪਣੇ ਬੱਚੇ ਨੂੰ ਬਿਨਾਂ ਡਰਾਈਵਿੰਗ ਲਾਇਸੈਂਸ ਮੋਟਰਸਾਈਕਲ ਦਊਗਾ, ਉਹਨੂੰ ਦਸ ਹਜ਼ਾਰ ਰੁਪਏ ਜੁਰਮਾਨਾ ਹੈ। ਬਹੁਤ ਮੋਟਾ ਜੁਰਮਾਨਾ ਹੈ। ਮਾਂ-ਬਾਪ ਨੂੰ, ਜਿਹਦੇ ਕੋਲ ਬੱਚੇ ਕੋਲ ਡਰਾਈਵਿੰਗ ਡਰਾਈਵਿੰਗ ਲਾਇਸੈਂਸ ਨਹੀਂ ਹੈ, ਉਹਨੂੰ ਟੂ ਵੀਲਰ ਨਹੀਂ ਦੇਣਾ ਚਾਹੀਦਾ। ਆਪਣੇ ਟੂ ਵੀਲਰਾਂ ਤੇ ਨੰਬਰ ਪ੍ਰੋਪਰ ਲਾ ਕੇ ਹੀ ਬਾਹਰ ਨਿਕਲਣਾ ਚਾਹੀਦਾ ਹੈ।
ਸਰ, ਜਿਹੜੇ ਮਕੈਨਿਕ ਇਹਨਾਂ ਦੇ ਵਿੱਚ ਪਟਾਕੇ ਵਾਲਾ ਇਹ ਸਲਾਂਸਰ ਚੇਂਜ ਕਰਦੇ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਹੋ ਮਕੈਨਿਕ?
ਬਿਲਕੁਲ ਬਿਲਕੁਲ ਹੋਊਗੀ ਜੀ, ਕਿਉਂਕਿ ਹੁਣ ਵੀ ਅਸੀਂ ਜਿਹੜੇ ਸਲੈਂਸਰਾਂ ਦੇ ਲਵਾ ਕੇ ਆਪਣੇ ਕੋਲ ਰੱਖ ਰਹੇ ਹਾਂ, ਤਾਂ ਮਕੈਨਿਕ ਤੁਹਾਡੇ ਸਾਹਮਣੇ ਲਾ ਹੀ ਰਹੇ ਆ। ਜਿਨ੍ਹਾਂ ਨੇ ਇਹ ਪਟਾਕੇ ਵਾਲਾ ਸਲੈਂਸਰ ਲਾਇਆ ਆ, ਉਸ ਮਕੈਨਿਕ ਦੇ ਖਿਲਾਫ ਵੀ ਬਿਲਕੁਲ ਕਾਰਵਾਈ ਕਰਾਂਗੇ।
ਸਰ, ਜਿਵੇਂ ਦੇਖਿਆ ਜਾ ਸਕਦਾ ਵੀ ਸਖਤੀ ਹੋਣ ਦੇ ਬਾਵਜੂਦ ਵੀ ਫਿਰ ਮੋਟਰਸਾਈਕਲ ਬਾਰ-ਬਾਰ ਫੜੇ ਜਾ ਰਹੇ ਨੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਸਖਤੀ ਨਾਲ?
ਨਹੀਂ ਨਹੀਂ, ਅਸੀਂ ਸਪੈਸ਼ਲ ਡਰਾਈਵ ਚਲਾਈ ਆ। ਤੁਸੀਂ ਇਸ ਚੀਜ਼ ਦਾ ਅਸਰ ਦੇਖੋਗੇ ਦੋ ਤਿੰਨ ਦਿਨ ਦੇ ਵਿੱਚ ਹੀ ਸ਼ਹਿਰ ਦੇ ਵਿੱਚ ਬਿਲਕੁਲ ਹੀ ਨਾ ਮਾਤਰ ਹੀ ਕੋਈ ਰਹਿ ਜੇ ਰਹਿ ਜੇ, ਅਦਰਵਾਈਜ਼ ਅਸੀਂ ਸਾਰੀਆਂ ਰੋਡਾਂ ਕਵਰ ਕਰਕੇ ਸ਼ਿਫਟ ਨਾਕੇ ਰਹੇ ਹਰ ਬੰਦਾ ਜਿਹੜਾ ਹੈਗਾ ਸ਼ਰਾਰਤੀ, ਉਹਨੂੰ ਨੱਥ ਪਾਵਾਂਗੇ।